ਗੁਰਦੁਆਰਾ ਸੁਖਮਨੀ ਸਾਹਿਬ, ਪੁਰਾਣਾ ਕਚਹਿਰੀ ਰੋਡ, ਰਾਜਪੁਰੇ ਦੀ ਪਵਿੱਤਰ ਧਰਤੀ ਦੇ ਉੱਤੇ ਗੁਰੂ ਸਾਹਿਬ ਦੀ ਮਿਹਰ ਨਾਲ ਸ਼੍ਰੀਮਾਨ ਸੰਤ ਬਾਬਾ ਗਿਆਨੀ ਹਰਦੇਵ ਸਿੰਘ ਗਰੀਬ ਸਾਹਿਬ ਜੀ ਦੀ, ਜੋ ਇੱਕ ਸੌ ਅੱਠ ਸਾਲ ਦੀ ਉਮਰ ਭੋਗ ਕੇ ਗਏ, ਉਹਨਾਂ ਦੀ ਪੰਜਵੀਂ ਬਰਸੀ ਸਮਾਗਮ ਦੇ ਉੱਤੇ ਅੱਜ ਗੁਰੂ ਕਾ ਕੀਰਤਨ, ਸੰਤ ਮਹਾਂਪੁਰਸ਼ ਤੇ ਕਥਾਵਾਂ ਤੇ ਸਾਰਾ ਕਾਰਜ ਗੁਰੂ ਕੇ ਮਹਾਨ ਢਾਡੀ ਸਭ ਨੇ ਬਹੁਤ ਵਧੀਆ ਢੰਗ ਨਾਲ ਕਾਰਜ ਕੀਤੇ। ਪਰ ਗੁਰਦੁਆਰਾ ਸੁਖਮਨੀ ਸਾਹਿਬ ਜੀ ਦੀ ਵੀ ਪੂਰੀ ਮੈਨੇਜਮੈਂਟ ਨੇ ਜੋ ਇੰਤਜ਼ਾਮ ਗੁਰੂ ਨਾਨਕ ਮਿਸ਼ਨ ਦੇ ਰਾਹੀਂ ਪੂਰੇ ਪਿਆਰ ਨਾਲ ਕੀਤੇ, ਗੁਰੂ ਕਾ ਲੰਗਰ, ਗੁਰੂ ਕਾ ਸਭ ਕੁਛ, ਤੇ ਨਾਲ ਕੋਈ ਅੱਖਾਂ ਦਾ ਬਿਮਾਰ, ਕੋਈ ਹਾਰਟ ਅਟੈਕ ਦਾ ਬਿਮਾਰ, ਕੋਈ ਵੀ ਸਰੀਰ ਦੇ ਬੜੇ ਬੜੇ ਰੋਗ, ਕੋਈ ਦੰਦਾਂ ਦਾ, ਕੋਈ ਨੱਕਾਂ ਦਾ, ਔਰ ਹਰ ਤਰ੍ਹਾਂ ਦੇ ਇਲਾਜ ਵਾਸਤੇ ਅੱਜ ਮਹਾਨ ਡਾਕਟਰਾਂ ਦੇ ਰਾਹੀਂ ਲੋਕਾਂ ਦੇ ਹਜ਼ਾਰਾਂ ਰੂਪਾਂ ਵਿੱਚ ਉਹਨਾਂ ਦਾ ਭਲਾ ਹੋਇਆ। ਤੇ ਆਉਣ ਵਾਲੇ ਸਮੇਂ 'ਚ ਪੰਜਾਬ ਪੰਜਾਬੀਅਤ ਦੀ ਧਰਤੀ ਲਈ ਗੁਰੂ ਨਾਨਕ ਮਿਸ਼ਨ ਇੰਟਰਨੈਸ਼ਨਲ ਸੋਸਾਇਟੀ ਵੱਲੋਂ ਦਾਸ ਕੇਵਲ ਤੇ ਕੇਵਲ ਇਹੀ ਕਹਿ ਸਕਦਾ ਹੈ ਕਿ ਭਾਈ, ਅਸੀਂ ਆਉਣ ਵਾਲੇ ਸਮੇਂ 'ਚ ਇਹ ਚਾਹਾਂਗੇ ਪੰਜਾਬ ਵੀ ਬਚੇ, ਪੰਜਾਬੀਅਤ ਵੀ ਬਚੇ, ਕਿਉਂਕਿ ਪੰਥ ਕੀ ਰਹੇਗੀ ਤੋ ਗ੍ਰੰਥ ਕੀ ਰਹੇਗੀ, ਪੰਥ ਕੀ ਨਾ ਰਹੀ ਤੋ ਗ੍ਰੰਥ ਕੌਣ ਮਾਨੇਗਾ। ਤੋ ਪੰਥ ਤੋਂ ਦੂਰ ਕਰਨ ਵਾਸਤੇ ਬੜੇ ਬੜੇ ਲੋਕਾਂ ਨੇ ਜਿਹੜਾ ਜ਼ੋਰ ਲਾਇਆ, ਆਉਣ ਵਾਲੇ ਟਾਈਮ 'ਚ ਤੁਸੀਂ ਸਭ ਭੈਣ ਭਰਾ ਦੁਨੀਆ ਦੇ ਤਿਆਰ ਹੋਵੋ, ਤਾਂ ਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਅੱਜ ਜੋ ਸਾਰੇ ਪਾਸਿਓਂ ਸਾਰੀ ਲੀਡਰਸ਼ਿਪ ਵੀ ਆਈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਸਾਰੇ ਆਏ, ਉਹਨਾਂ ਸਭ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਵਾਹਿਗੁਰੂ ਦੀ ਕਿਰਪਾ ਨਾਲ ਆ ਪੰਜਾਬ ਨੂੰ ਕਿਉਂਕਿ ਜ਼ੋਰ ਤੇ ਲੱਗ ਰਿਹਾ ਹੈ ਨਸ਼ਿਆਂ ਵਿੱਚ ਲਾਉਣ ਵਾਲਾ ਵੀ ਤੇ ਨਸ਼ਾ ਮੁਕਤ ਕਰਨ ਵਾਲਾ ਵੀ, ਪਰ ਨਸ਼ਾ ਮੁਕਤ ਕਰਨ ਵਾਸਤੇ ਅਸੀਂ ਇਸ ਤਰ੍ਹਾਂ ਦੇ ਹੌਸਪੀਟਲ ਜਾਂ ਲੋਕਾਂ ਦਾ, ਨੌਜਵਾਨਾਂ ਦਾ ਪ੍ਰਬੰਧ ਵੀ ਕਰਨਾ ਹੈ, ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਸਾਡੇ ਪੰਜਾਬੀਆਂ ਦੀ ਗਿਣਤੀ ਵੀ ਵਧੇ ਤੇ ਦੁਨੀਆ ਕੋਈ ਸਾਡੇ 'ਤੇ ਮਖੌਲ ਨਾ ਉਠਾ ਸਕੇ ਜਾਂ ਕਰ ਸਕੇ ਕਿ ਪੰਜਾਬੀ ਵੀ ਨਸ਼ੇ ਵਿੱਚ ਹਨ। ਇਹ ਕਰਨ ਵਾਲੇ ਲੋਕਾਂ ਦਾ ਭਲਾ ਕਦੀ ਨਹੀਂ ਹੋਏਗਾ, ਅਕਾਲ ਪੁਰਖ ਆਪਣੇ ਆਪ ਉਹਨਾਂ ਨੂੰ ਸਜ਼ਾ ਦੇਵੇਗਾ। ਇਸ ਵਾਸਤੇ ਨਸ਼ਿਆਂ ਤੋਂ ਮੁਕਤ ਕਰਕੇ ਪੰਜਾਬ ਨੂੰ ਬਚਾਈਏ ਤੇ ਪੰਜਾਬ ਦੀ ਧਰਤੀ ਨੂੰ ਹਰ ਰੰਗ ਲਾਈਏ। ਇਹੀ ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ ਰਾਹੀਂ ਤੇ ਪੂਰੀ ਸੁਖਮਨੀ ਸਾਹਿਬ ਦੀ ਮੈਨੇਜਮੈਂਟ ਤੇ ਬਾਕੀ ਪ੍ਰਬੰਧਕ ਕਮੇਟੀਆਂ ਜਿਹੜੀ ਜਿਹੜੀਆਂ ਆਈਆਂ ਸੁਸਾਇਟੀਆਂ, ਸਭ ਦਾ ਦਾਸ ਧੰਨਵਾਦ ਕਰਦਾ ਹੈ। ਇੰਟਰਨੈਸ਼ਨਲ ਢਾਡੀ ਸੰਗੀਤ ਮੰਚ ਦੇ ਚੇਅਰਮੈਨ ਤੇ ਪੰਜਾਬ ਕਿਸਾਨ ਯੂਨੀਅਨ ਦੇ ਵੀ ਪ੍ਰਧਾਨ ਦੋਵੇਂ ਸਾਗਰ ਸਾਹਿਬ ਤੇ ਚੰਨ ਸ਼ਾਹ ਕੋਟੀ ਭਰਾ, ਉਹ ਵੀ ਆਏ ਬੈਠੇ ਨੇ। ਇਸ ਵਾਸਤੇ ਮੈਂ ਸਭ ਦੇ ਚਰਨਾਂ 'ਚ ਬੇਨਤੀ ਕਰਦਾ, ਆਓ ਰਲ ਮਿਲ ਕੇ ਆਉਣ ਵਾਲੇ ਸਮੇਂ 'ਚ ਗੁਰਦੁਆਰਾ ਸਾਹਿਬ ਦੇ ਅੰਦਰ ਨਾ ਗਿਆਨੀਆਂ ਦਾ ਘਾਟਾ ਰਹੇ, ਨਾ ਗੁਰੂ ਕੇ ਗ੍ਰੰਥੀਆਂ ਵਜ਼ੀਰਾਂ ਦਾ ਘਾਟਾ ਰਹੇ ਤੇ ਨਾ ਕਿਸੇ ਗ੍ਰੰਥੀ ਵਜ਼ੀਰ ਦੇ ਅੰਦਰ ਇਹ ਆਵੇ ਕਿ ਸਾਡੀ ਤੇ ਤਨਖਾਹ ਕੋਈ ਨਹੀਂ, ਸਾਡਾ ਤੇ ਗੁਜ਼ਾਰਾ ਨਹੀਂ ਹੋ ਰਿਹਾ। ਇਸ ਵਾਸਤੇ ਉਹਨਾਂ ਦੇ ਗੁਜ਼ਾਰਿਆਂ ਵਾਸਤੇ ਵੀ ਅਸੀਂ ਆਉਣ ਵਾਲੇ ਸਮੇਂ 'ਚ ਇਹ ਪ੍ਰਬੰਧ ਕਰਨੇ ਨੇ। ਔਰ ਇਹੀ ਦਾਸ ਵੱਲੋਂ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਅੱਜ ਗੁਰੂ ਨਾਨਕ ਮਿਸ਼ਨ ਇੰਟਰਨੈਸ਼ਨਲ ਸੋਸਾਇਟੀ ਵੱਲੋਂ ਜੋ ਬਾਬਾ ਹਰਦੇਵ ਸਿੰਘ ਜੀ ਦੀ ਮਿੱਠੀ ਯਾਦ ਦੇ ਵਿੱਚ ਉਰੇ ਕੀਰਤਨ ਦਰਬਾਰ ਸਜਾਏ ਗਏ ਨੇ, ਫਰੀ ਮੈਡੀਕਲ ਕੈਂਪ ਲਾਇਆ ਗਿਆ, ਅੱਜ ਉੱਥੇ ਅਸੀਂ ਪਹੁੰਚੇ ਹਾਂ, ਨਤਮਸਤਕ ਹੋਣ ਆਏ ਹਾਂ ਰਾਜਪੁਰੇ ਦੀ ਇਸ ਧਰਤੀ ਦੇ ਉੱਤੇ। ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਗਿਆਨੀ ਕਰਨੈਲ ਸਿੰਘ ਜੀ ਗਰੀਬ ਸਾਹਿਬ, ਜਿਹੜੇ ਕਿ ਲਗਾਤਾਰ ਇਸ ਸਿੱਖ ਕਾਰਜਾਂ ਦੇ ਵਿੱਚ, ਸਮਾਜਿਕ ਕਾਰਜਾਂ ਦੇ ਵਿੱਚ ਜੁਟੇ ਹੋਏ ਨੇ। ਔਰ ਅੱਜ ਵੀ ਜਿਹੜਾ ਇੱਕ ਮੈਡੀਕਲ ਕੈਂਪ ਹੈ, ਦੇਖੋ, ਨਾਲ ਆਪਣੇ ਬਜ਼ੁਰਗਾਂ ਦੀ ਬਰਸੀ ਮਨਾਉਣੀ ਤੇ ਨਾਲ ਉਹਦੇ ਲੋਕ ਭਲਾਈ ਦੇ ਕੰਮ ਕਰਨੇ, ਮੈਡੀਕਲ ਕੈਂਪ ਲਾਉਣਾ, ਇਹ ਆਪਣੇ ਆਪ ਦੇ ਵਿੱਚ ਬੜਾ ਸ਼ਲਾਘਾਯੋਗ ਕਦਮ। ਸੋ ਅੱਜ ਅਸੀਂ ਸਾਰਿਆਂ ਤੇ ਇਹ ਫਰਜ਼ ਬਣਦਾ ਸਾਡਾ ਕਿ ਅਸੀਂ ਜੋ ਸਾਡੇ ਬਾਬਾ ਹਰਦੇਵ ਸਿੰਘ ਜੀ, ਜੋ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ, ਧਰਮ ਦੇ ਨਾਲ ਜੁੜੇ ਰਹੇ, ਧਰਮ ਦੀ ਸੇਵਾ ਕਰਦੇ ਰਹੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਾਂ ਦੇ ਵਿੱਚ ਵੀ ਭਰਪੂਰ ਉਹਨਾਂ ਨੇ ਸਾਥ ਦਿੱਤਾ, ਵੱਧ ਚੜ੍ਹ ਕੇ ਪੰਥ ਲਈ ਸੇਵਾ ਕੀਤੀ, ਉਹਨੂੰ ਯਾਦ ਕਰਦੇ ਹਾਂ। ਅੱਜ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਪੂਰੇ ਇਸ ਸਮਾਗਮਾਂ ਦਾ ਹਿੱਸਾ ਬਣੇ।
ਫਿਰ ਸਾਹਿਬ, ਜਿਸ ਤਰ੍ਹਾਂ ਇੱਕ ਬਿਆਨ ਜਿਹੜਾ ਰਾਹੁਲ ਗਾਂਧੀ ਦੇ ਵੱਲੋਂ ਆਇਆ ਜੀ, ਉਸ ਬਿਆਨ ਤੇ ਅਹ, ਕੀ ਕਹਿਣਾ ਚਾਹੋਗੇ ਕਿ ਜਿਹੜੀ ਹੋਇਆ ਕਾਂਗਰਸ ਸਰਕਾਰ ਸਮੇਂ ਹੋਇਆ ਜੀ?
ਦੇਖੋ, ਮੈਂ ਪਹਿਲਾਂ ਤਾਂ ਸ਼ਲਾਘਾ ਕਰਦਾ ਉਸ ਗੁਰਸਿੱਖ ਨੌਜਵਾਨ ਦੀ ਜਿਹਨੇ ਅਮਰੀਕਾ ਦੇ ਵਿੱਚ ਇੱਕ ਪ੍ਰੈਸ ਮਿਲਣੀ ਦੌਰਾਨ ਬੜੇ ਸੰਜੀਦਾ ਤਰੀਕੇ ਦੇ ਨਾਲ, ਬੜੀ ਦਲੇਰੀ ਦੇ ਨਾਲ ਰਾਹੁਲ ਗਾਂਧੀ ਸਾਹਿਬ ਨੂੰ ਇਹ ਸਵਾਲ ਕੀਤਾ ਕਿ ਤੁਸੀਂ ਗੱਲ ਕਰਦੇ ਹੋ ਕਿ ਅੱਜ ਹਿੰਦੁਸਤਾਨ ਦੇ ਵਿੱਚ ਕੀ ਸਾਨੂੰ ਪਗੜੀ ਜਾਂ ਕੜਾ ਪਾਉਣ ਦੀ ਇਜਾਜ਼ਤ ਰਹਿਣੀ ਹੈ, ਪਰ ਜੋ ਕਾਂਗਰਸ ਨੇ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਕੀਤਾ, ਉਹਦੇ ਬਾਰੇ ਤੁਸੀਂ ਕੀ ਕਹਿਣਾ? ਰਾਹੁਲ ਗਾਂਧੀ ਦਾ ਇਹ ਕਹਿਣਾ ਕਿ ਮੈਂ ਗਲਤੀ ਕਬੂਲ ਕਰਦਾ, ਠੀਕ ਹੈ, ਇੱਕ ਵਿਸ਼ਾ ਕਿ ਤੁਸੀਂ ਗਲਤੀ ਕਬੂਲ ਕਰਦੇ ਹੋ, ਪਰ ਨਾਲ ਹੀ ਇਹ ਕਹਿਣਾ ਕਿ ਉੱਨੀ ਸੌ ਅੱਸੀ ਦੇ ਦਹਾਕੇ 'ਚ ਮੈਂ ਤਾਂ ਪੋਲੀਟੀਕਲੀ ਐਕਟਿਵ ਨਹੀਂ ਸੀ। ਮੈਂ ਰਾਹੁਲ ਗਾਂਧੀ ਸਾਹਿਬ ਨੂੰ ਇਹ ਯਾਦ ਦਿਵਾਉਣਾ ਚਾਹੁੰਦਾ ਕਿ ਉੱਨੀ ਸੌ ਅੱਸੀ ਦੇ ਦਹਾਕਿਆਂ 'ਚ ਜੋ ਵੀ ਹੋਇਆ, ਜਿਹਦੇ 'ਚ ਦਰਬਾਰ ਸਾਹਿਬ ਨੂੰ ਟੈਂਕਾਂ ਤੋਪਾਂ ਦੇ ਨਾਲ ਢਹਿ ਢੇਰੀ ਕਰ ਦੇਣਾ, ਦਿੱਲੀ ਦੀਆਂ ਸੜਕਾਂ ਤੇ ਸਿੱਖ ਨਸਲਕੁਸ਼ੀ ਕਰਨੀ, ਸਿੱਖਾਂ ਨੂੰ ਭਜਾ ਭਜਾ ਕੇ ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਸਾੜਨਾ, ਜਿਉਂਦੇ ਸਾੜਨਾ, ਇਹ ਸਾਰਾ ਕੁਝ ਗਾਂਧੀ ਪਰਿਵਾਰ ਦੇ ਇਸ਼ਾਰੇ ਤੇ ਹੋਇਆ। ਉਸ ਤੋਂ ਬਾਅਦ ਦੇਸ਼ ਦੇ ਵਿੱਚ ਯੂਪੀਏ ਦੀ ਸਰਕਾਰ ਬਣੀ ਦੋ ਵਾਰ। ਚਲੋ, ਜੇ ਤੁਸੀਂ ਉੱਨੀ ਸੌ ਅੱਸੀ ਦੇ ਦਹਾਕੇ 'ਚ ਰਾਜਨੀਤੀ ਦੇ ਵਿੱਚ ਨਹੀਂ ਸੀ, ਜਦੋਂ ਯੂਪੀਏ ਦੀ ਦੋ ਵਾਰ ਸਰਕਾਰ ਰਹੀ ਹੈ, ਉਦੋਂ ਤਾਂ ਰਾਹੁਲ ਗਾਂਧੀ ਸਾਹਿਬ ਤੁਸੀਂ ਮੈਂਬਰ ਪਾਰਲੀਮੈਂਟ ਸੀ ਔਰ ਸਾਰਿਆਂ ਨੂੰ ਪਤਾ ਕਿ ਸਰਕਾਰ ਤੁਹਾਡੇ ਇਸ਼ਾਰੇ ਤੇ ਚੱਲਦੀ ਸੀ। ਉਸੇ ਸਰਕਾਰ ਦੇ ਦੌਰਾਨ ਚੁਰਾਸੀ ਨਸਲਕੁਸ਼ੀ ਦੇ ਕੇਸ ਦੇ ਵਿੱਚ ਸੀਬੀਆਈ ਨੇ ਕਲੋਜ਼ਰ ਰਿਪੋਰਟ ਪੇਸ਼ ਕੀਤੀ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ? ਔਰ ਲਗਾਤਾਰ ਕਾਂਗਰਸ ਉਹ ਦੋਸ਼ੀਆਂ ਨੂੰ ਬਚਾ ਰਹੀ ਹੈ। ਇੱਕ ਪਾਸੇ ਤੁਸੀਂ ਆਪਣੀ ਗਲਤੀ ਮੰਨਦੇ ਹੋ, ਤੁਸੀਂ ਕਹਿੰਦੇ ਹੋ ਕਿ ਉੱਨੀ ਸੌ ਅੱਸੀ ਦੇ ਵਿੱਚ ਜੋ ਹੋਇਆ ਉਹ ਗਲਤ ਸੀ, ਦੂਜੇ ਪਾਸੇ ਅੱਜ ਵੀ ਉਹ ਲੋਕ ਕਾਂਗਰਸ ਦੇ ਵਿੱਚ ਨੇ, ਚਾਹੇ ਸੱਜਣ ਕੁਮਾਰ ਹੋਣ, ਚਾਹੇ ਜਗਦੀਸ਼ ਟਾਈਟਲਰ ਹੋਣ, ਚਾਹੇ ਕਮਲਨਾਥ ਹੋਣ, ਹੋਰ ਵੀ ਜਿੰਨੇ ਚਿਹਰੇ ਨੇ ਜਿਹੜੇ ਸਿੱਖ ਨਸਲਕੁਸ਼ੀ ਲਈ ਜ਼ਿੰਮੇਵਾਰ ਨੇ, ਉਹ ਅੱਜ ਵੀ ਕਾਂਗਰਸ ਦਾ ਹਿੱਸਾ ਨੇ। ਕਿਉਂ ਨਹੀਂ ਕਾਂਗਰਸ ਨੇ ਉਹਨਾਂ ਤੇ ਕਾਰਵਾਈ ਕੀਤੀ? ਕਿਉਂ ਨਹੀਂ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ? ਤੁਸੀਂ ਤਾਂ ਉਹ ਪਰਿਵਾਰਾਂ ਨੂੰ ਬਚਾਉਂਦੇ ਰਹੇ ਹੋ। ਔਰ ਮੈਂ ਧੰਨਵਾਦ ਕਰਦਾ, ਇਹ ਜਦੋਂ ਐਨ ਡੀ ਏ ਦੀ ਪਹਿਲੀ ਸਰਕਾਰ ਬਣੀ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਵੀ ਜਿਹਦਾ ਭਾਈਵਾਲ ਸੀ ਕਿਸਾਨੀ ਕਾਨੂੰਨਾਂ ਤੋਂ ਪਹਿਲਾਂ, ਉਹ ਸਰਕਾਰ ਦੇ ਵਿੱਚ ਚਾਹੇ ਭੈਣ ਜੀ ਹਰਸਿਮਰਤ ਕੌਰ ਬਾਦਲ ਦੀਆਂ ਕੋਸ਼ਿਸ਼ਾਂ ਹੋਣ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀਆਂ, ਸ਼੍ਰੋਮਣੀ ਅਕਾਲੀ ਦਲ ਦੀਆਂ ਕੋਸ਼ਿਸ਼ਾਂ ਹੋਣ, ਉੱਥੇ ਹੀ ਐਡਾ ਵੱਡਾ ਕਾਰਜ ਸੀ। ਬੀਜੇਪੀ ਦੇ ਵੀ ਵਿੱਚ ਕੁਝ ਸਿੱਖ ਚਿਹਰੇ ਜਿਹੜੇ ਬੈਠੇ ਨੇ, ਉਹ ਵੀ ਯਤਨਸ਼ੀਲ ਰਹੇ। ਫੂਲਕਾ ਸਾਹਿਬ ਜਿਨ੍ਹਾਂ ਨੇ ਇੱਕ ਲੰਬੀ ਲੜਾਈ ਲੜੀ ਹੈ, ਤਾਂ ਇਹ ਸਾਰਿਆਂ ਦੀ ਮਿਹਨਤ ਦੇ ਸਦਕਾ ਇਹ ਅੱਜ ਜਿਹੜਾ ਬੂਰ ਪਿਆ ਔਰ ਉਹ ਸੱਜਣ ਕੁਮਾਰ ਜੇਲ੍ਹ ਦੇ ਵਿੱਚ ਬੈਠਾ ਹੈ। ਔਰ ਮੈਨੂੰ ਆਸ ਹੈ ਕਿ ਜਲਦੀ ਟਾਈਟਲਰ ਨੇ ਵੀ ਜੇਲ੍ਹ ਦੇ ਵਿੱਚ ਜਾਣਾ, ਕਿਉਂਕਿ ਸਾਡੇ ਜਿਹੜੇ ਦਿੱਲੀ ਇਕਾਈ ਦੇ ਜੀ ਕੇ ਸਾਹਿਬ ਨੇ, ਉਹਨਾਂ ਦੇ ਵੀ ਹੁਣ ਬਿਆਨ ਹੋ ਗਏ ਨੇ, ਆਈ ਵਿਟਨੈਸਾਂ ਦੇ ਬਿਆਨ ਹੋ ਗਏ ਨੇ, ਉਹ ਵੀ ਜਲਦੀ ਸਲਾਖਾਂ ਦੇ ਪਿੱਛੇ ਹੋਣਗੇ। ਸੋ ਕਾਂਗਰਸ ਦਾ, ਰਾਹੁਲ ਗਾਂਧੀ ਦਾ ਇਕੱਲਾ ਇਹ ਕਹਿਣਾ ਕਿ ਜੋ ਹੋਇਆ ਗਲਤ ਸੀ, ਇਹ ਕਾਫੀ ਨਹੀਂ। ਤੁਸੀਂ ਉਹ ਦੋਸ਼ੀਆਂ ਨੂੰ ਬਚਾਇਆ। ਔਰ ਖਾਸ ਕਰਕੇ ਰਾਹੁਲ ਗਾਂਧੀ ਸਾਹਿਬ, ਪੰਜਾਬ ਦੇ ਵਿੱਚ ਵੀ ਕੁਝ ਐਸੇ ਲੀਡਰ ਕਾਂਗਰਸ 'ਚ ਬੈਠੇ ਨੇ ਜਿਹੜੇ ਉੱਚ ਅਹੁਦਿਆਂ ਤੇ ਨੇ, ਮੰਤਰੀ, ਮੈਂਬਰ ਪਾਰਲੀਮੈਂਟ, ਜਿਨ੍ਹਾਂ ਦੇ ਪਰਿਵਾਰਾਂ ਨੇ ਚੁਰਾਸੀ ਦੇ ਵਿੱਚ ਜੋ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹਦਾ ਸਵਾਗਤ ਕੀਤਾ, ਉਹ ਲੋਕ ਵੀ ਤੁਸੀਂ ਅੱਜ ਕਾਂਗਰਸ ਦੇ ਵਿੱਚ ਲੈ ਕੇ ਬੈਠੇ ਹੋ। ਸੋ ਕਾਂਗਰਸ ਬਰੀ ਨਹੀਂ ਹੋ ਜਾਂਦੀ। ਅਗਰ ਅੱਜ ਦੇਸ਼ ਦੇ ਵਿੱਚ ਮਿਨੋਰਿਟੀਜ਼ ਦੇ ਵਿੱਚ ਬੇਵਿਸ਼ਵਾਸੀ ਦੀ ਗੱਲ ਕਰਦੇ ਹੋ, ਹਾਂ, ਮੈਂ ਸਹਿਮਤ ਹਾਂ ਕਿ ਕੁਝ ਐਸੇ ਫੈਸਲੇ ਨੇ, ਸਿੱਖ ਇੰਸਟੀਟਿਊਸ਼ਨਸ ਦੇ ਵਿੱਚ ਸਰਕਾਰਾਂ ਦੀ ਦਖਲ ਅੰਦਾਜ਼ੀ ਹੈ, ਗੁਰਧਾਮਾਂ ਤੇ ਕਬਜ਼ੇ ਨੇ, ਚੁਣੀਆਂ ਹੋਈਆਂ ਕਮੇਟੀਆਂ ਨੂੰ ਤੋੜਿਆ ਜਾ ਰਿਹਾ, ਉਹ ਸਾਡੇ ਵਿਸ਼ੇ ਨੇ, ਉਹਦੇ ਲਈ ਅਸੀਂ ਲੜਾਈ ਲੜ ਰਹੇ ਹਾਂ। ਪਰ ਕਾਂਗਰਸ ਇਹ ਚੀਜ਼ਾਂ 'ਚ ਬਰੀ ਨਹੀਂ ਹੋ ਜਾਂਦੀ। ਅੱਜ ਦੇਸ਼ ਦੇ ਹਾਲਾਤ ਤੇ ਸਵਾਲ ਉਠਾ ਕੇ ਕਾਂਗਰਸ ਨੇ ਜੋ ਅਤੀਤ ਦੇ ਵਿੱਚ ਕੀਤਾ, ਜੋ ਕਾਲੇ ਕਾਰਨਾਮੇ ਨੇ, ਜੋ ਕਬੂਲਨਾਮੇ ਨੇ, ਕਾਂਗਰਸ ਇਹਨਾਂ ਤੋਂ ਬਚ ਨਹੀਂ ਸਕਦੀ।
ਸਰ, ਇਹ ਜਿਹੜਾ ਪਾਣੀਆਂ ਦਾ ਮਸਲਾ ਇਸ ਟਾਈਮ ਚੱਲ ਰਿਹਾ ਹੈ, ਇਹਦੇ ਬਾਰੇ ਕੀ ਕਹਿਣਾ, ਕਿੰਨਾ ਕੁ ਜਾਇਜ਼ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਪਹਿਲੇ ਦਿਨੋਂ ਬੜਾ ਸਪਸ਼ਟ ਸਟੈਂਡ ਹੈ ਕਿ ਜਿਹੜਾ ਪਾਣੀ ਹੈ ਇਹ ਤੇ ਪੰਜਾਬ ਦਾ ਹੱਕ ਹੈ। ਪੰਜਾਬ ਇੱਕ ਰਾਈਪੇਰੀਅਨ ਸਟੇਟ ਹੈ ਔਰ ਪੰਜਾਬ ਦੇ ਨਾਲ ਇਹ ਧੱਕਾ ਲਗਾਤਾਰ ਹੁੰਦਾ ਰਿਹਾ ਹੈ। ਕੋਈ ਪਹਿਲੀ ਵਾਰ ਨਹੀਂ ਕਿ ਪੰਜਾਬ ਦੇ ਨਾਲ ਇਹ ਧੱਕਾ ਹੋਇਆ। ਗੁਲਜ਼ਾਰੀ ਲਾਲ ਨੰਦਾ ਜੀ ਨੇ ਉੱਨੀ ਸੌ ਛਪੰਜਾ ਦੇ ਵਿੱਚ ਪੰਜਾਬ ਦਾ ਅੱਧਾ ਪਾਣੀ ਚੱਕ ਕੇ ਰਾਜਸਥਾਨ ਨੂੰ ਦਿੱਤਾ। ਪੰਜਾਬ ਦੀ ਪਹਿਲੇ ਧੱਕਾ ਪੰਜਾਬ ਨਾਲ ਹੋਇਆ। ਫਿਰ ਐਮਰਜੈਂਸੀ ਦੇ ਦੌਰਾਨ ਇੰਦਰਾ ਗਾਂਧੀ ਨੇ ਐਸ ਵਾਈ ਐਲ ਦਾ ਟੱਕ ਲਾ ਕੇ ਐਸ ਵਾਈ ਐਲ ਕੱਢਣੀ ਚਾਹੀ, ਜਿਹਨੂੰ ਕਪੂਰੀ ਮੋਰਚਾ ਲਾ ਕੇ ਸ਼੍ਰੋਮਣੀ ਅਕਾਲੀ ਦਲ ਨੇ ਰੋਕਿਆ। ਫਿਰ ਉਸ ਤੋਂ ਬਾਅਦ ਬਾਦਲ ਸਾਹਿਬ ਦੀ ਸਰਕਾਰ ਬਣੀ, ਜਿਹਦੇ 'ਚ ਸੈਕਸ਼ਨ ਅਠੱਤਰ, ਉਣਾਸੀ ਤੇ ਅੱਸੀ ਰੀਆਰਗੇਨਾਈਜੇਸ਼ਨ ਐਕਟ ਦਾ ਉਹਨੂੰ ਸੁਪਰੀਮ ਕੋਰਟ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਨੇ ਚੈਲੰਜ ਕੀਤਾ, ਜਿੱਥੋਂ ਦੇਸ਼ ਦੀ ਸਰਕਾਰ ਇੰਨੀ ਖਫਾ ਹੋਈ ਕਿ ਅਕਾਲੀ ਦਲ ਦੀ ਸਰਕਾਰ ਨੂੰ ਤੋੜ ਕੇ ਉਰੇ ਕਾਂਗਰਸ ਦੇ ਮੁੱਖ ਮੰਤਰੀ ਦਰਬਾਰਾ ਸਿੰਘ ਜੀ ਬਣਾ ਕੇ ਉਹ ਕੇਸ ਵੀ ਵਾਪਸ ਲਿਆ ਗਿਆ। ਪਰ ਅਕਾਲੀ ਦਲ ਦੀ ਵਚਨਬੱਧਤਾ ਪਾਣੀ ਦੇ ਮੁੱਦੇ ਤੇ ਇਹ ਜਿਉਂ ਦੀ ਤਿਉਂ ਰਹੀ ਤੇ ਅਸੀਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਐਸ ਵਾਈ ਐਲ ਦੀ ਜ਼ਮੀਨ ਕਿਸਾਨਾਂ ਨੂੰ ਵਾਪਸ ਕਰਤੀ।
ਅੱਜ ਵੀ ਇਹ ਜਿਹੜਾ ਸਾਰਾ ਕੁਝ ਪੰਜਾਬ ਦੇ ਨਾਲ ਕੀਤਾ ਜਾ ਰਿਹਾ ਹੈ ਔਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਜਿਹੜਾ ਇੱਕ ਗੈਰ ਜ਼ਿੰਮੇਵਾਰਾਨਾ ਐਟੀਟਿਊਡ ਹੈ, ਇਹਦੇ ਕਰਕੇ ਫਿਰ ਦੁਬਾਰਾ ਲਗਾਤਾਰ ਹਰਿਆਣੇ ਨੂੰ ਪਾਣੀ ਜਾ ਰਿਹਾ। ਸੋ ਅੱਜ ਮੁੱਖ ਮੰਤਰੀ ਸਥਿਤੀ ਸਪਸ਼ਟ ਕਰਨ ਕਿ ਮੁੱਖ ਮੰਤਰੀ ਪੰਜਾਬ ਦਾ ਪਾਣੀ ਬਚਾਉਣਾ ਚਾਹੁੰਦੇ ਨੇ ਕਿ ਮੈਂ ਬਚਾ ਰਿਹਾ ਸਿਰਫ ਦਿਖਾਉਣਾ ਚਾਹੁੰਦੇ ਨੇ, ਕਿਉਂਕਿ ਦੋਨੋਂ ਚੀਜ਼ਾਂ ਦੇ ਵਿੱਚ ਫਰਕ ਹੈ। ਹਰਿਆਣੇ ਨੂੰ ਪਾਣੀ ਦਿੱਤਾ ਜਾ ਰਿਹਾ ਔਰ ਕੇਜਰੀਵਾਲ ਹੋਣ, ਇਹਨਾਂ ਦੇ ਸੁਸ਼ੀਲ ਗੁਪਤਾ ਹੋਣ ਹਰਿਆਣੇ ਵਾਲੇ, ਪੰਜਾਬ ਦੀ ਰਾਜ ਸਭਾ ਤੋਂ ਗਏ ਸੰਦੀਪ ਪਾਠਕ ਹੋਣ, ਇਹ ਲਗਾਤਾਰ ਹਰਿਆਣੇ ਨੂੰ ਪਾਣੀ ਦੇਣ ਦੀ ਵਕਾਲਤ ਕਰਦੇ ਰਹੇ ਨੇ ਤੇ ਮੁੱਖ ਮੰਤਰੀ ਨੇ ਕੋਈ ਕਾਰਵਾਈ ਨਹੀਂ ਕੀਤੀ। ਸੋ ਬੜਾ ਸਪਸ਼ਟ ਹੈ ਕਿ ਪੰਜਾਬ ਕੋਲ ਤਾਂ ਆਪਣਾ ਪਾਣੀ ਹੈ ਨਹੀਂ, ਸਾਡਾ ਅੱਸੀ ਪਰਸੈਂਟ ਏਰੀਆ ਡਾਰਕ ਜ਼ੋਨ ਦੇ ਵਿੱਚ ਜਾ ਚੁੱਕਿਆ ਹੈ। ਸੋ ਸਾਨੂੰ ਤਾਂ ਆਪਦਾ ਪਾਣੀ ਥੋੜ੍ਹਾ ਪੈ ਰਿਹਾ, ਸੋ ਕਿਸੇ ਨੂੰ ਪਾਣੀ ਦੇਣ ਦਾ ਸਵਾਲ ਹੀ ਨਹੀਂ ਉੱਠਦਾ। ਪੰਜਾਬ ਦੀ ਇੱਕ ਇੱਕ ਬੂੰਦ ਤੇ ਪੰਜਾਬੀਆਂ ਦਾ ਹੱਕ ਹੈ। ਇਹਨੂੰ ਬਚਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਵੀ ਮੋਰਚੇ ਲਾਉਣੇ ਪਏ, ਕਪੂਰੀ ਮੋਰਚੇ ਵਰਗੇ ਮੋਰਚੇ ਵੀ ਲਾਵਾਂਗੇ, ਕੁਰਬਾਨੀ ਵੀ ਦੇਣ ਨੂੰ ਤਿਆਰ ਹਾਂ, ਪਰ ਪੰਜਾਬ ਦਾ ਪਾਣੀ ਨਹੀਂ ਜਾਣ ਦੇਣਾ।
ਅਕਾਲੀ ਦਲ ਲਹਿਰ ਵਾਲੇ ਜਿਹੜੇ ਲੀਡਰਸ ਹੈਗੇ ਆ, ਉਹ ਕਹਿੰਦੇ ਵੀ ਜਿਹੜੇ ਅਕਾਲ ਤਖਤ ਸਾਹਿਬ ਨੇ ਕਮੇਟੀ ਇਲੈਕਸ਼ਨ ਵਾਸਤੇ ਅਹ, ਨਿਯੁਕਤ ਕੀਤੇ ਸੀਗੇ, ਉਹਦੇ ਤਹਿਤ।
ਦੇਖੋ, ਮੈਂ ਸੁਧਾਰ ਲਹਿਰ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਗੱਲ ਤਾਂ ਆਪਾਂ ਕਰਦੇ ਹਾਂ ਅਕਾਲ ਤਖਤ ਸਾਹਿਬ ਦੀ ਸੁਪਰੀਮੇਸੀ ਦੀ, ਗੱਲ ਤਾਂ ਆਪਾਂ ਕਰਦੇ ਹਾਂ ਅਕਾਲ ਤਖਤ ਸਾਹਿਬ ਤੋਂ ਆਏ ਹੁਕਮਨਾਮਿਆਂ ਤੇ ਪਹਿਰਾ ਦੇਣ ਦੀ, ਤੇ ਪਹਿਰਾ ਤਾਂ ਇਹ ਆਪ ਹੀ ਨਹੀਂ ਦੇ ਰਹੇ, ਕਿਉਂਕਿ ਅਗਰ ਦੋ ਦਸੰਬਰ ਦੇ ਹੁਕਮਨਾਮਾ ਸਾਹਿਬ ਨੂੰ ਉਹਦੇ ਇੱਕ ਇੱਕ ਸ਼ਬਦ ਨੂੰ ਪੜ੍ਹਿਆ ਜਾਵੇ ਤਾਂ ਉਹਦੀ ਇੱਕੋ ਮੂਲ ਭਾਵਨਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ। ਉੱਥੇ ਕਿਤੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਵੱਖਰੀਆਂ ਪਰਚੀਆਂ ਛਪਾਉਣ ਦੀ ਗੱਲ ਨਹੀਂ ਸੀ, ਵੱਖਰੀ ਭਰਤੀ ਕਰਨ ਦੀ ਗੱਲ ਨਹੀਂ ਸੀ, ਔਰ ਇੱਕ ਨਿਗਰਾਨ ਕਮੇਟੀ ਸੁਝਾਈ ਗਈ ਸੀ। ਔਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵਰਕਿੰਗ ਕਮੇਟੀ ਹੈ, ਜਦੋਂ ਉਹਨੇ ਅਬਜ਼ਰਵਰ ਲਾਏ ਤਾਂ ਸੱਤੇ ਮੈਂਬਰਾਂ ਨੂੰ ਜਗ੍ਹਾ ਦਿੱਤੀ, ਜਿਹਦਾ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਸਵਾਗਤ ਕੀਤਾ। ਉਹਨਾਂ ਨੇ ਕਿਹਾ ਕਿ ਚੰਗੀ ਦਿਸ਼ਾ 'ਚ ਰੱਖਿਆ ਕਦਮ ਹੈ। ਔਰ ਉਸ ਤੋਂ ਬਾਅਦ ਵੀ ਉਹਨਾਂ ਨੇ ਬਿਆਨ ਜਾਰੀ ਕਰਕੇ ਕਿਹਾ ਸੀ ਕਿ ਵਰਕਿੰਗ ਕਮੇਟੀ ਨੂੰ ਇਖਤਿਆਰ ਹੈ ਕਿ ਉਹ ਅਗਰ ਇਹਦੇ 'ਚ ਵਾਧਾ ਵੀ ਕਰਨਾ ਚਾਹੇ ਆਪਣੀ ਜਿਹੜੇ ਆਬਜ਼ਰਵਰਾਂ ਦੀ ਲਿਸਟ ਉਹ ਕਰ ਸਕਦੀ ਹੈ। ਉਹ ਤੋਂ ਬਾਅਦ ਭਰਤੀ ਹੋ ਕੇ ਜਿਹੜੇ ਅੱਜ ਦੇ ਮੌਜੂਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਇੱਕ ਮੁੱਖ ਰਾਜਸੀ ਧਿਰ ਦੱਸਿਆ, ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਬਣੇ ਪ੍ਰਧਾਨ ਸਾਹਿਬ ਨੂੰ ਸਰੋਪਾ ਦਿੱਤਾ। ਔਰ ਅੱਜ ਵੀ ਅਕਾਲ ਤਖਤ ਸਾਹਿਬ ਨੇ ਇਹਨਾਂ ਨੂੰ ਵਰਜਿਆ ਕਿ ਅਕਾਲ ਤਖਤ ਸਾਹਿਬ ਦੇ ਨਾਂ ਤੇ ਵੱਖਰੀ ਭਰਤੀ ਨਾ ਕਰੋ, ਕਿਉਂਕਿ ਅਕਾਲੀ ਦਲ ਦੇ ਧੜੇ ਵੱਖੋ ਵੱਖਰੇ ਹੋ ਸਕਦੇ ਨੇ, ਅਕਾਲ ਤਖਤ ਸਾਹਿਬ ਸਾਰਿਆਂ ਦਾ ਸਾਂਝਾ। ਸੋ ਇੱਕ ਧਿਰ ਅਕਾਲ ਤਖਤ ਸਾਹਿਬ ਦਾ ਨਾਂ ਨਾ ਵਰਤੇ। ਸੋ ਮੈਂ ਸੁਧਾਰ ਲਹਿਰ ਨੂੰ ਕਹਿਣਾ ਚਾਹੁੰਦਾ ਕਿ ਅਕਾਲ ਤਖਤ ਸਾਹਿਬ ਦੀ ਆੜ ਦੇ ਵਿੱਚ ਉਹਦੇ ਹੁਕਮਨਾਮਿਆਂ ਨੂੰ ਇਹ ਤੋੜ ਮਰੋੜ ਰਹੇ ਨੇ, ਜਿਹਨੂੰ ਕਿ ਸਿੱਖ ਸੰਗਤ ਦੇਖ ਰਹੀ ਹੈ ਤੇ ਜਿਹਦਾ ਸਿੱਖ ਸੰਗਤ ਆਉਣ ਵਾਲੇ ਸਮਾਂ 'ਚ ਜਵਾਬ ਵੀ ਦੇਗੀ। ਅੱਜ ਇਹਨਾਂ ਨੂੰ ਜਿਹੜਾ ਨਕਾਰਤਾ ਸਿੱਖ ਸੰਗਤ ਨੇ, ਉਹ ਤੁਹਾਡੇ ਸਾਹਮਣੇ ਹੈ, ਕਿਉਂਕਿ ਕਿਸੇ ਵੀ ਪਿੰਡਾਂ ਸ਼ਹਿਰਾਂ ਦੇ ਵਿੱਚ ਨਾ ਇਹਨਾਂ ਦਾ ਕੋਈ ਮੈਂਬਰ ਬਣ ਰਿਹਾ, ਇਹਨਾਂ ਦੀ ਆਪਦੀ ਫਰਸਟ੍ਰੇਸ਼ਨ ਹੈ, ਉਹਦੇ ਕਰਕੇ ਪੁੱਠੀ ਸਿੱਧੀ ਬਿਆਨਬਾਜ਼ੀ ਇਹ ਲੋਕ ਕਰ ਰਹੇ।
Thank.